ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਸਾਡੇ ਸਾਥੀ ਪੁਰਾਣੇ ਗੁਰਨਾਮ ਸਿੰਘ ਲਗਭਗ ਪਿੱਛੇ ਜਿਹੇ ਸਾਡੇ ਤੇ ਨਾਰਾਜ਼ਗੀ ਸੀ ਇਹਨਾਂ ਤੇ, ਤਾਂ ਪਿੱਛੇ ਹਟ ਗਏ, ਮੈਂ ਵੀ ਪਿੱਛੇ ਹਟ ਗਿਆ। ਅੱਜ ਗੁਰਨਾਮ ਸਿੰਘ ਨੇ ਪਿੰਡ ਪਿੰਡ ਭੰਬਾ ਹਾਜੀ, ਬੁਰਜੀ ਵੀ ਕਹਿੰਦੇ ਨੇ, ਭੰਬਾ ਹਾਜੀ ਪਿੰਡ ਬੁਰਜੀ ਦੇ ਵਿੱਚ ਮੀਟਿੰਗ ਕਰਾਈ ਆ ਮਨਰੇਗਾ ਮਜ਼ਦੂਰਾਂ ਦੀ।
ਹਾਂਜੀ ਹਾਂਜੀ ਹਾਂਜੀ।
ਤਾਂ ਲਗਭਗ ਕਾਫੀ ਚਿਰ ਹੋ ਗਿਆ ਇਹਨਾਂ ਨੂੰ, ਜਿਹੜੇ ਕੰਮ ਕਰਨ ਵਾਲੇ ਬੰਦੇ ਆ ਉਹਨਾਂ ਨੂੰ ਕੰਮ ਨਹੀਂ ਮਿਲਿਆ। ਕਿੰਨਾ ਚਿਰ ਹੋ ਗਿਆ ਮੰਗ ਪੱਤਰ ਦਿੱਤੇ ਨੂੰ?
ਮੰਗ ਪੱਤਰ ਨੂੰ ਤਾਂ ਕਾਫੀ ਦੇਰ, ਨੌ ਮਹੀਨੇ ਹੋ ਗਏ।
ਨੌ ਮਹੀਨੇ ਹੋ ਗਏ। ਲੇਕਿਨ ਇਹਨਾਂ ਦੇ ਪਿੰਡ ਦੇ ਵਿੱਚ ਮਨਰੇਗਾ ਦਾ ਕੰਮ ਵੀ ਚੱਲ ਰਿਹਾ, ਪਰ ਉਹਨਾਂ ਬੰਦਿਆਂ ਦਾ ਚੱਲ ਰਿਹਾ ਕਿ ਜਿਹੜੇ ਕੰਮ ਤੇ ਨਹੀਂ ਜਾਂਦੇ ਔਰ ਘਰੇ ਬੈਠੇ ਹਾਜ਼ਰੀਆਂ ਲਾ ਕੇ ਪੈਸੇ ਕਢਵਾ ਲੈਂਦੇ ਸੀ, ਤੇ ਇਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ। ਇਸ ਦੇ ਸੰਬੰਧ ਵਿੱਚ ਗੁਰਨਾਮ ਸਿੰਘ ਜੀ ਮੰਨਦੇ ਹੋ ਨਾ ਵੀ ਆਪਣਾ ਇੱਕ ਦੂਜੇ ਦਾ ਦੂਰ ਦੂਰ ਹੋਣ ਤੇ ਨੁਕਸਾਨ ਹੋਇਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਟੀਮ ਨੂੰ ਵੀ ਇੱਕ ਜਿਹੜੀ ਬਣੀ ਹੋਈ ਸੀ ਉਹਨਾਂ ਦਾ ਵੀ ਭਰੋਸਾ ਟੁੱਟ ਗਿਆ ਹੈ ਨਾ।
ਉਹ ਸਾਰੇ ਹਾਂਜੀ ਟੁੱਟ ਗਿਆ। ਅਸੀਂ ਅਗਰ ਦੁਬਾਰਾ ਕੋਸ਼ਿਸ਼ ਕਰਨ ਲੱਗੇ ਹਾਂ।
ਕੋਈ ਦੁਬਾਰਾ ਕੋਸ਼ਿਸ਼ ਵੀ ਕਰਾਂਗੇ ਤੇ ਨਾਲ ਕੰਮ ਚੱਲੇਗਾ ਵੀ।
ਹਾਂਜੀ
ਜਿਹੜੇ ਪੁਰਾਣੇ ਵਰਕਰ ਹੈਗੇ ਆ ਉਹਨਾਂ ਨੂੰ ਕਹੋ ਕੱਲ੍ਹ ਤੋਂ ਤਿਆਰੀ ਕਰੋ, ਤਾਂ ਨਾਲ ਕਿਹਨਾਂ ਨੂੰ ਤੁਸੀਂ I D ਲਵਾਉਣੀ ਆ ਉਹ I D ਵੀ ਤੁਹਾਡੀ ਜਿਹੜੀ ਹੈਗੀ ਦਵਾਈਏ ਆਪਾਂ, ਤੇ ਜਿਹੜਾ ਤੁਹਾਡਾ ਪੁਰਾਣਾ ਮੰਗ ਪੱਤਰ ਹੈਗਾ ਉਹ ਮੈਨੂੰ WhatsApp ਕਰ ਦਿਆ ਜੀ। ਮੈਨੂੰ ਲੱਗਦਾ ਰਿਸੀਵ ਵੀ ਕਰਵਾਇਆ ਹੋਇਆ, ਉਹ ਦੇ ਦਿਆ ਜੀ, ਆਪਾਂ ਕੰਮ ਚਲਾਵਾਂਗੇ।
ਹਾਂਜੀ
ਸਾਥੀਓ, ਇੱਕ ਹੋਰ ਗੱਲ ਦੱਸਣੀ ਸੀ ਤੁਹਾਨੂੰ ਮੈਂ ਕਿ ਆਪਣੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਫ੍ਰੀ ਸੀ।
ਹਾਂਜੀ
ਸੰਵਿਧਾਨ ਬਣਿਆ ਸੀ ਉੱਨੀ ਸੌ ਬਵੰਜਾ ਦਾ, ਪਰ ਉੱਨੀ ਸੌ ਬਵੰਜਾ ਤੋਂ ਬਾਅਦ 'ਚ ਜਦੋਂ ਪੰਜ ਛੇ ਸਰਕਾਰਾਂ ਬਣੀਆਂ ਤੇ ਸਾਡੇ ਬਜ਼ੁਰਗਾਂ ਨੂੰ ਪੜ੍ਹਾਈ ਦਾ ਕੋਈ ਖਰਚਾ ਨਹੀਂ ਪੈਂਦਾ ਸੀ ਤੇ ਪੜ੍ਹਾਈ ਫ੍ਰੀ ਸੀ। ਉਸ ਤੋਂ ਬਾਅਦ ਸਰਕਾਰਾਂ ਜਿਹੜੀਆਂ ਆਈਆਂ ਆ ਰਹੀਆਂ ਸੀ ਤਾਂ ਉਹਨਾਂ ਨੂੰ ਇਸ ਚੀਜ਼ 'ਤੇ ਬਹੁਤ ਮਹਿਸੂਸ ਹੋਇਆ ਵੀ ਇਹ ਬੰਦੇ ਪੜ੍ਹੇ ਲਿਖੇ ਆ, ਇਹ ਅੱਗੇ ਵੱਧ ਰਹੇ ਆ, ਇਹ ਬੋਲਣਾ ਸ਼ੁਰੂ ਹੋ ਗਏ ਆ, ਤਾਂ ਇਹਨਾਂ ਨੇ ਸਾਡੀ ਪੜ੍ਹਾਈ ਮਹਿੰਗੀ ਕਰ ਦਿੱਤੀ, ਹਰ ਜਗ੍ਹਾ 'ਤੇ ਸਾਡੇ ਖਰਚੇ ਵਧਾ ਦਿੱਤੇ ਆ। ਅੱਜ ਸਾਡਾ ਬੱਚਾ ਪੜ੍ਹਾਉਣਾ ਬੜਾ ਔਖਾ ਹੈ, ਹੈ ਨਾ। ਇਹ ਅਸੀਂ ਪਹਿਲਾਂ ਵੀ ਰੌਲਾ ਪਾਇਆ ਸੀ ਦੋ ਹਜ਼ਾਰ ਨੌ ਤੋਂ ਪਹਿਲਾਂ। ਦੋ ਹਜ਼ਾਰ ਨੌ 'ਚ ਚਿੱਠੀਆਂ ਕੱਢੀਆਂ ਗਈਆਂ ਸੀਗੀਆਂ, ਪਰ ਉਹ ਚਿੱਠੀਆਂ ਜਿਹੜੀਆਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕੱਢੀਆਂ ਸੀਗੀਆਂ ਉਹ ਸਾਰੀਆਂ ਨੱਪੀਆਂ ਰਹਿ ਗਈਆਂ ਸੀ। ਫਿਰ ਅਸੀਂ ਉਸ ਚਿੱਠੀਆਂ ਨੂੰ ਵੀ ਕੱਢ ਕੇ ਸਬੂਤ ਤੇ ਫਿਰ ਸਾਡੇ ਤੋਂ ਇੱਕ ਮੋਹਾਲੀ ਤੋਂ ਟੀਮ ਸੀ, ਇੱਕ ਆਪਣੀ ਟੀਮ ਸੀਗੀ, ਦੋਹਾਂ ਟੀਮਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਅਸੀਂ ਰਿਟ ਪਟੀਸ਼ਨ ਦਰਜ ਕੀਤੀ। ਤਾਂ ਰਿਟ ਪਟੀਸ਼ਨ ਦਰਜ ਨੰਬਰ ਜਿਹੜਾ ਹੈਗਾ ਸੀ ਦੋ ਸੌ ਪਚਾਸੀ ਆ। ਤਾਂ ਸਾਰੇ ਹੀ ਪੰਜਾਬ ਦੇ ਵਿੱਚ ਡੀਸੀਆਂ ਨੂੰ ਚਿੱਠੀ ਕੱਢ ਦਿੱਤੀ ਆ, ਐਜੂਕੇਸ਼ਨ ਡਿਪਾਰਟਮੈਂਟ ਨੂੰ ਚਿੱਠੀ ਕੱਢ ਦਿੱਤੀ ਆ। ਤਾਂ ਉਹ ਪੜ੍ਹਾਈ ਤੁਹਾਡੀ ਜਿਹੜੀ ਹੈਗੀ ਆ, ਭਾਵੇਂ ਤੁਸੀਂ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ ਹੈ, ਤੇ ਪੱਚੀ ਪਰਸੈਂਟ ਕੋਟਾ ਹੈ ਸਾਡਾ, ਅਸੀਂ ਉੱਥੇ ਬੱਚਾ ਆਪਦਾ ਪੜ੍ਹਾ ਸਕਦੇ ਹਾਂ। ਜੇ ਕਲਾ ਇੱਕ ਕਲਾਸ 'ਚ ਸੌ ਬੰਦਾ ਤੇ ਪੱਚੀ ਬੰਦੇ ਸਾਡੇ ਫ੍ਰੀ ਪੜ੍ਹਨਗੇ ਬਿਨਾਂ ਐਡਮਿਸ਼ਨ ਤੋਂ ਤੇ ਬਿਨਾਂ ਫੀਸ ਤੋਂ, ਤੇ ਉਹਨੂੰ ਸਰਕਾਰੀ ਸਹੂਲਤਾਂ ਵੀ ਮਿਲਣਗੀਆਂ।
ਜੇ ਸੌ ਬੰਦਾ ਸਕੂਲ ਦੇ ਵਿੱਚ ਹੈਗਾ, ਸੀਟ ਸੌ ਹੈਗੀ ਆ ਤੇ ਪੱਚੀ ਸੀਟਾਂ ਸਾਡੀਆਂ। ਤਾਂ ਹੁਣ ਜੇ ਉਹ ਉੱਤੋਂ ਆਰਡਰ ਤਾਂ ਕਰਾਤੇ ਆ, ਚਿੱਠੀਆਂ ਕਰਾਤੀਆਂ ਡੀਸੀ ਨੂੰ ਫਾਜ਼ਿਲਕਾ ਤੇ ਡੀਸੀ ਫਿਰੋਜ਼ਪੁਰ ਨੂੰ, ਅਸੀਂ ਉਹ ਆਰਡਰਾਂ ਦੀ ਕਾਪੀ ਨਾਲ ਆਪਣੀ ਲੈਟਰ ਪੈਡ ਤੇ ਲਿਖ ਕੇ ਦੇ ਦਿੱਤੀ ਹੈ। ਪਰ ਜੇ ਅਸੀਂ ਮੰਗਾਂਗੇ, ਜੇ ਮੰਗਾਂਗੇ ਅਸੀਂ ਤਾਂ ਫੇਰ ਹੀ ਹੈ, ਥੱਲੇ ਬੱਚੇ ਤਾਂ ਮੰਗ ਕਰਨ ਵੀ ਅਸੀਂ ਪੜ੍ਹਨਾ ਚਾਹੁੰਦੇ ਹਾਂ ਜੀ, ਫ੍ਰੀ ਹੈ ਸਾਡਾ, ਤਾਂ ਇਹ ਵੀ ਲਾਗੂ ਕਰਾਉਣੀ ਹੈ।
ਹਾਂਜੀ ਹਾਂਜੀ।
ਮਨਰੇਗਾ ਤਾਂ ਚੱਲ ਰਹੀ ਆ ਚਾਲੀ ਕੁ ਪਰਸੈਂਟ ਤਾਂ, ਪਰ ਜਿਹੜੀ ਪੜ੍ਹਾਈ ਆ ਉਹਦੇ ਬਾਰੇ ਜ਼ਿਆਦਾ ਧਿਆਨ ਦਿਓ। ਤੇ ਮੈਂ ਬੇਨਤੀ ਕਰੂੰਗਾ, ਗੁਰਨਾਮ ਸਾਹਿਬ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ? ਤੁਹਾਡੇ 'ਚ ਕੋਈ ਹੋਰ ਬੋਲਣਾ ਚਾਹੁੰਦਾ ਹੈ?
ਘਰ ਲੈ ਕੇ ਉੱਥੇ।
ਆ ਜਾ ਵੀ, ਆ ਜਾ ਜਵਾਨਾ। ਨਮਸਕਾਰ।